ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਜਿਹੜਾ ਕੱਲ ਇੱਕ ਝੂਠਾ ਪਰਚਾ ਦਰਜ ਕੀਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਲੀਡਰ ਆਫ oppositon ਤੇ ਉਹਦੇ ਕਈ ਪਹਿਲੂ ਨੇ ਲੇਕਿਨ ਸਭ ਤੋਂ ਇੰਪੋਰਟੈਂਟ ਪਹਿਲੂ ਇਹ ਹੈ ਕਿ ਹੁਣ ਪੰਜਾਬ ਵਿੱਚ ਸਾਬਤ ਹੋ ਗਿਆ ਕਿ ਇਹ ਪੁਲਿਸ ਸਟੇਟ ਹੈ ਇਹਦੇ ਵਿੱਚ ਹੁਣ ਬੋਲਣ ਦੇ ਵੀ ਕੇਸ ਰਜਿਸਟਰ ਕੀਤਾ ਜਾ ਸਕਦਾ ਮਤਲਬ ਨਾਰਮਲ ਕੋਰਸ ਵਿੱਚ ਕੋਈ ਕ੍ਰਾਈਮ ਤੁਸੀਂ ਕਮਿਟ ਕਰਦੇ ਹੋ ਕਤਲ ਕਰਦੇ ਹੋ ਕੋਈ ਅਟੈਂਟ ਟੂ ਮਰਡਰ ਕਰਦੇ ਹੋ ਕੋਈ ਹੋਰ ਸੱਟਪੇਟ ਵੱਜਦੀ ਆ ਤਾਂ ਫਿਰ ਕੇਸਿਸ ਰਜਿਸਟਰ ਹੁੰਦੇ ਸੀਗੇ ਲੇਕਿਨ ਹੁਣ ਤਾਂ ਇਸ ਅਖੋਤੀ ਜਿਹੜੀ ਬਦਲਾਅ ਦੀ ਸਰਕਾਰ ਆ ਜਾਂ ਬਦਲੇ ਦੀ ਸਰਕਾਰ ਆ ਇਹ ਮਹਿਜ਼ ਬੋਲਣ ਨਾਲ ਕੇਸ ਰਜਿਸਟਰ ਕਰ ਦਿੰਦੀ ਆ ਔਰ ਹਾਸੋਹੀਣੀ ਪਰਚਾ ਇਹ ਆ ਕਿ ਪਹਿਲਾਂ ਸਵੇਰੇ ਚੀਫ ਮਿਨਿਸਟਰ ਬੋਲਦਾ ਭਗਵੰਤ ਮਾਨ ਕਿ ਬਾਜਵੇ ਨੂੰ ਕਿੱਥੇ ਪਤਾ ਵਾ ਕਿ ਬੰਬ ਕਿੱਥੇ ਨੇ ਇਹ دہشت ਫਲਾ ਰਿਹਾ ਹੈ ਜੀ ਇਹ ਲੋਕਾਂ ਨੂੰ ਧਮਕਾ ਰਿਹਾ ਜੀ ਜੇ ਦੇ ਕੋਈ ਜਾਣਕਾਰੀ ਆ ਤੇ ਅਸੀਂ ਪੁਲਿਸ ਵਾਲੇ ਭੇਜਣ ਲੱਗੇ ਦੱਸੇ ਬਾਦ ਇੱਕ ਏਆਈਜੀ ਰੈਂਕ ਦੀ ਆਫਸਰ ਇਹਦੇ ਘਰ ਵਿੱਚ ਜਾਂਦੀ ਕਿ ਸਾਨੂੰ ਜਾਣਕਾਰੀ ਦਿਓ ਉਸ ਤੋਂ ਬਾਅਦ ਸ਼ਾਮ ਲਗਭਗ 6:30 ਵਜੇ ਇੱਕ ਕਨਸਟੇਬਲ ਦੇ ਕੋਲੋਂ ਇੱਕ ਫਾਰਮਰ ਇੱਕ ਇੱਕ ਸਰਵਿੰਗ ਲੀਡਰ ਆਫ اپੋਜੀਸ਼ਨ ਦੇ ਖਿਲਾਫ ਕੇਸ ਰਿਜਿਸਟਰ ਕੀਤਾ ਜਾਂਦਾ ਹੁਣ ਤੁਸੀਂ ਅੰਦਾਜ਼ਾ ਲਾ ਲਓ ਕਿ ਅਗਰ ਇਹ ਪੁਲਿਸ ਸਟੇਟ ਨਹੀਂ ਗਈ ਤੇ ਹੋਰ ਕੀ ਆ ਮਤਲਬ ਹਰ ਥਾਂ ਪੁਲਿਸ ਦਾ ਇਸਤੇਮਾਲ ਕੀਤਾ ਜਾ ਰਿਹਾ ਕਿਸਾਨਾਂ ਨੂੰ ਕੁੱਟਣਾ ਤਾਂ ਪੁਲਿਸ ਚਾਹੀਦੀ ਆ ਕੋਈ ਕਾਰਕੁਨ ਕੁੱਟਣੇ ਆ ਮਾਲਵਿੰਦਰ ਸਿੰਘ ਮਾਲੀ ਵਰਗੇ ਤਾਂ ਪੁਲਿਸ ਚਾਹੀਦੀ ਆ ਜੇ ਆਪੋਜੀਸ਼ਨ ਨੂੰ ਤੈਸ਼ ਨੈਸ਼ ਕਰਨਾ ਉਹਨਾਂ ਨੂੰ ਖਦੇੜਨਾ ਉਹਨਾਂ ਨੂੰ ਧਮਕਾਉਣਾ ਤਾਂ ਫਿਰ ਪੁਲਿਸ ਚਾਹੀਦੀ ਆ ਮਤਲਬ ਹੁਣ ਪੰਜਾਬ ਦੇ ਵਿੱਚ ਭਗਵੰਤ ਮਾਨ ਦਾ ਜਿਹੜਾ ਰਾਜ ਹੈ ਮੈਂ ਤਾਂ ਇਹ ਲਬਸ ਕਾਇਨ ਕੀਤਾ ਕਿ ਇਹ ਹੁਣ ਪੁਲਿਸ ਸਟੇਟ ਹੈ ਅੱਛਾ ਅੱਗੇ ਆਓ ਕਹਿੰਦੇ ਜੀ ਕਿ دہشت ਫੈਲਾ ਰਿਹਾ ਪ੍ਰਤਾਪ ਸਿੰਘ ਬਾਜਵਾ ਮੈਂ ਪੁੱਛਣਾ ਚਾਹੁੰਨਾ ਭਗਵੰਤ ਮਾਨ ਨੂੰ ਕਿ ਜਦੋਂ ਦਿੱਲੀ ਦੀ ਚੋਣਾਂ ਵਿੱਚ ਅਰਵਿੰਦ ਕੇਜਰੀਵਾਲ ਨੇ ਇੱਕ ਸਟੇਟਮੈਂਟ ਦਿੱਤੀ ਸੀਗੀ ਇਲੈਕਸ਼ਨ ਚੱਲ ਰਹੀ ਸੀ ਤੇ ਕਹਿੰਦਾ ਜਿਹੜਾ ਜੋ ਯਮਨਾ ਦਰਿਆ ਹੈ ਦਿੱਲੀ ਮੇ ਆ ਰਹਾ ਹੈ ਪਾਣੀ ਉਸਮੇ ਬੀਜੇਪੀ ਕੀ ਹਰਿਆਣਾ ਸਰਕਾਰ ਨੇ ਜ਼ਹਿਰ ਮਿਲਾ ਦਿਆ ਹੈ اچھا ਉਹ ਦੇਸ਼ਤ ਨਹੀਂ ਸੀਗੀ ਕਿ ਲੋਕਾਂ ਨੂੰ ਟੈਰਰਾਈਜ਼ ਕਰਨਾ ਕਿ ਤੁਸੀਂ ਪਾਣੀ ਨਹੀਂ ਪੀਣਾ ਤੁਸੀਂ ਮਰ ਜਾਓਗੇ ਤੁਹਾਡੀਆਂ ਮੌਤਾਂ ਹੋ ਜਾਣਗੀਆਂ ਇੱਥੇ ਕਹਿ ਰਿਹਾ ਕਿ ਬਾਜਵਾ ਧਮਕਾ ਰਿਆ ਵਾ ਤੇ ਉੱਥੇ ਸਿੱਧੀ ਸਿੱਧੀ ਧਮਕੀ ਲੋਕਾਂ ਨੂੰ ਦਿੱਤੀ ਜਾ ਰਹੀ ਸੀ ਕਿ ਤੁਹਾਡੀ ਮੌਤ ਹੋ ਸਕਦੀ ਜੇ ਤੁਸੀਂ ਯਮਨਾ ਦਰਿਆ ਦਾ ਪਾਣੀ ਪੀਤਾ ਪਰ ਕਿਚਰੀਵਾਲ ਤੇ ਕੋਈ ਕੇਸ ਰਿਜਿਸਟਰ ਨਹੀਂ ਕੀਤਾ ਤانوں ਯਾਦ ਹੋਵੇਗਾ ਜਦੋਂ ਮੈਂਬਰ ਪਾਰਲੀਮੈਂਟ ਸੀ ਭਗਵੰਤ ਮਾਨ ਜਦੋਂ ਮੋਦੀ ਸਾਹਿਬ ਦੀ ਸਰਕਾਰ ਬਣੀ ਪਹਿਲੀ ਵਾਰੀ ਉਦੋਂ ਇਹਨੇ ਇੱਕ ਵਾਰੀ ਜਾ ਕੇ ਪਾਰਲੀਮੈਂਟ ਦੇ ਪ੍ਰੈਮਿਸਿਸ ਦੇ ਅੰਦਰ ਲਾਈਵ ਕਰਤਾ ਸੀਗਾ ਤੇ ਬੋਲ ਕੇ ਨੁਕਤਾ ਚੀਨੀ ਕੀਤੀ ਕੇਂਦਰ ਸਰਕਾਰ ਦੀ ਤੇ ਪਾਰਲੀਮੈਂਟ ਦੀ ਪ੍ਰੋਸੀਡਿੰਗਸ ਦੀ ਇਹਦੇ ਤੇ ਵੀ ਕੋਈ ਕੇਸ ਸਿਸਟ ਨਹੀਂ ਹੋਇਆ ਸੋ ਮਤਲਬ ਕਿ ਹੁਣ ਲੈਵਲ ਸਾਡੇ ਪੰਜਾਬ ਦਾ ਇੱਥੋਂ ਤੱਕ ਡਿੱਗ ਚੁੱਕਾ ਵਾ ਕਿ ਅਸੀਂ ਕਿਸੇ ਦੀ ਬੋਲਬਾਣੀ ਨੂੰ ਵੀ ਸਹਿਕਾਰ ਨਹੀਂ ਕਰ ਸਕਦੇ ਆਪਾਂ ਸਭ ਨੂੰ ਪਤਾ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਬਹੁਤ ਬੁਰੀ ਹਾਲਾਤ ਨੇ ਬਹੁਤ ਵਾਰਦਾਤਾਂ ਹੋ ਰਹੀਆਂ ਨੇ ਬਹੁਤ ਪਿਛਲੇ ਦਿਨਾਂ ਵਿੱਚ ਗ੍ਰੇਨੇਡ اٹੈਕਸ ਹੋਏ ਨੇ ਪਤਾ ਨਹੀਂ ਕਿੰਨੇ ਲੋਕ ਚੁੱਪਚੀ ਪੀਤੇ ਗੈਂਗਸਟਰਸ ਨੂੰ ਫਰੋਤੀਆਂ ਦੇ ਚੁੱਕੇ ਨੇ ਪਿੰਡ ਪੱਦਰ ਤੱਕ ਕਸਬਿਆਂ ਪੱਦਰ ਤੱਕ ਜਿਹੜੇ ਐਕਸਟਰਸ਼ਨ ਦੀਆਂ ਕਾਲਸ ਆ ਰਹੀਆਂ ਨੇ ਤੇ ਬਹੁਤ ਸਾਰੇ ਲੋਕੀ ਡਰਦੇ ਭੈ ਚਾਉਂਦੇ ਕਿ ਜੇ ਪੁਲਿਸ ਨੂੰ ਦੱਸਿਆ ਇਹਨਾਂ ਨੇ ਵੀ ਉਹਨਾਂ ਨੂੰ ਦੱਸ ਦੇਣਾ ਵਾ ਤੇ ਕਿਉਂ ਨਾ ਆਪਾਂ ਸਿੱਧੇ ਇਹਨਾਂ ਨੂੰ ਪੈਸੇ ਦੇ ਦਈਏ ਔਰ ਵੈਸੇ ਵੀ ਦੰਦਿਹਾਰੇ ਕਤਲਗਾਰਤ ਇਹਨਾਂ ਦੇ ਆਪਣੇ ਇੱਕ ਬੋਕਰ ਪਾਰਟੀ ਦੇ ਸਰਪੰਚ ਨੇ ਤਰਨਤਾਰਨ ਜ਼ਿਲ੍ਹੇ ਵਿੱਚ ਇੱਕ ਸਬ ਇੰਸਪੈਕਟਰ ਦਾ ਕਤਲ ਕੀਤਾ ਉਹ ਵੀ ਡੀਐਸਪੀ ਤੇ ਐਸਐਚਓ ਦੀ ਸਾਹਮਣੇ ਤਾਂ ਕੀ ਆਪੋਜੀਸ਼ਨ ਜਿਹੜੀ ਹੈ ਉਹਨੂੰ ਅਧਿਕਾਰ ਨਹੀਂਗਾ ਕਿ ਲਾਅਨ ਆਰਡਰ ਤੇ ਕੁਐਸਚਨ ਕਰ ਸਕੇ ਔਰ ਐਵੇਂ ਕਹਿ ਦੇਣਾ ਕਿ ਬਾਜਵਾ ਪਾਕਿਸਤਾਨ ਦਾ 에ਜੰਟ ਤੁਹਾਨੂੰ ਲੱਗਦਾ ਮੇਰੇ ਵੀਰੋ ਕਿ ਜਿਹੜੇ ਪੰਜਾਬ ਦੇ ਵਿੱਚ ਰਾਜਨੀਤੀ ਕਰਦੇ ਨੇ ਉਹ ਪਾਕਿਸਤਾਨ ਦੇ 에ਜੰਟ ਹੋ ਸਕਦੇ ਕੋਈ ਗੱਲ ਦੀ ਸਿਰ ਪੈਰ ਹੋਣਾ ਚਾਹੀਦਾ ਔਰ ਖੁਦ ਜਿਹੜਾ ਭਗਵੰਤ ਮਾਨ ਆ ਤੇ ਪੰਜਾਬ ਪੁਲਿਸ ਆ ਇਹਨਾਂ ਨੇ ਜਿਹੜੀ ਲੋਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਈ ਸੀਗੀ ਖਰੜ ਪੁਲਿਸ ਸਟੇਸ਼ਨ ਜਾਂ ਸੀਆਈਏ ਸਟਾਫ ਵਿੱਚ 1.5 ਸਾਲ ਝੂਠ ਬੋਲਦੇ ਰਹੇ ਨੇ 1.5 ਸਾਲ ਹਾਈ ਕੋਰਟ ਤੋਂ ਜਦੋਂ ਜੁੱਤੀਆਂ ਪਈਆਂ ਤਾਂ ਫਿਰ ਕਹਿੰਦੇ ਜੀ ਇੱਕ ਡੀਐਸਪੀ ਨੂੰ ਜ਼ਿੰਮੇਵਾਰ ਠਰਾਤਾ ਤੁਹਾਨੂੰ ਲੱਗਦਾ ਕਿ ਇੱਕ ਡੀਐਸਪੀ ਇਕੱਲਾ ਹੀ ਲੋਰੈਂਸ ਬਿਸ਼ਨੋਈ ਵਰਗੇ ਇੱਕ ਵੱਡੇ ਗੈਂਗਸਟਰ ਦੀ ਇੰਟਰਵਿਊ ਜੇਲ੍ਹ 'ਚ ਬੈਠਾ ਕਰਾ ਸਕਦਾ ਸੀਗਾ ਉਹਦੇ ਨਾਲ ਅੱਗੇ ਹੋਰ ਐਸਐਸਪੀ ਡੀਆਈਜੀ ਆਈਜੀ ਏਡੀਜੀ ਡੀਜੀਪੀ ਲੈਵਲ ਦੇ ਆਫਸਰ ਦੀ ਪਨਾਹ ਪੁਸ਼ਤੀ ਹੋਊਗੀ ਉਹਨਾਂ ਨੂੰ ਸ਼ਰਨ ਹੋਊਗੀ ਲੇਕਿਨ ਕੱਲੇ ਇੱਕ ਡੀਐਸਪੀ ਗੁਰਸ਼ੇਰ ਸਿੰਘ ਨੂੰ ਅ ਡਿਸਮਿਸ ਕਰਕੇ ਤੇ ਆਪਣੇ ਗੜੋਂ ਜਿਹੜੀ ਸੀਗੀ ਉਹ ਇਲਜ਼ਾਮ ਲਾ ਦਿੱਤੇ ਨੇ ਦੋਸਤੋ ਮੈਂ ਤਾਂ ਜਿਹੜੀ ਗੱਲ ਕਹਿਣਾ ਚਾਹੁੰਦਾ ਕਿ ਭਗਵੰਤਮਾਨ ਅਸਲ ਵਿੱਚ ਸਰਕਾਰ ਇਹਨਾਂ ਦੀ ਬਹੁਤ ਬੁਰੀ ਤਰ੍ਹਾਂ ਫੇਲ ਹੋ ਗਈ ਸਾਰੇ ਪਾਸੇ ਡਰੱਗਸ ਇਹਨਾਂ ਤੋਂ ਕੰਟਰੋਲ ਨਹੀਂ ਹੋ ਰਹੇ ਇਹਨਾਂ ਦੀ ਆਪਣੀ ਯੂਨੀਫਾਰਮ ਵਿੱਚ ਇੱਕ ਕਨਸਟੇਬਲ ਦੇ ਕੋਲੋਂ ਡਰੱਗਸ ਮਿਲੇ ਨੇ ਉਹ ਵੀ ਤਹਿਕੀਕਾਤ ਇਹਨਾਂ ਨੇ ਠੱਪ ਕਰ ਦਿੱਤੀ ਕਿ ਕਿਸੇ ਤਰੀਕੇ ਨਾਲ ਸਾਡੇ ਉੱਪਰਲੇ ਅਫਸਰਾਂ ਦਾ ਨਾਮ ਨਾ ਆ ਜਾਵੇ ਅੱਛਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਉੱਤੇ ਬਿਲਕੁਲ 3 ਸਾਲਾਂ ਤੋਂ ਉੱਤੇ ਟਾਈਮ ਹੋ ਗਿਆ ਜ਼ੀਰੋ ਇਹਨਾਂ ਦੀ ਆਉਟਪੁੱਟ ਹੈ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਸਿਖਰਾਂ ਤੇ ਆ ਤੁਸੀਂ ਜਾਓ ਪੁਲਿਸ ਸਟੇਸ਼ਨਾਂ ਵਿੱਚ ਜਾਓ ਥਾਣਿਆਂ ਦੇ ਵਿੱਚ ਔਰ ਯਾ ਸੌਰੀ ਤਹਿਸੀਲਾਂ ਦੇ ਵਿੱਚ ਤੁਹਾਨੂੰ ਆਪ ਨੂੰ ਪਤਾ ਲੱਗਦਾ ਮੇਰੇ ਕਹਿਣ ਦੀ ਲੋੜ ਨਹੀਂ ਕਿ ਤੁਸੀਂ ਜਿਹੜੇ ਜ਼ਮੀਨ ਪੱਧਰ ਦੇ ਉੱਤੇ ਹੰਡਾਰੇ ਨੇ ਲੋਕ ਇਸ ਸੰਤਾਪ ਝੱਲ ਰਹੇ ਨੇ ਉਹਨਾਂ ਸਾਰਿਆਂ ਨੂੰ ਪਤਾ ਵਾ ਔਰ ਵੱਡੇ ਵੱਡੇ ਸਕੈਂਡਲ ਜਿਹੜੇ ਨੇ ਉਹ ਛੁਪਾਏ ਜਾ ਰਹੇ ਨੇ ਗੈਰ ਕਾਨੂੰਨੀ ਮਾਈਨਿੰਗ ਸਿਰ ਚੜ ਕੇ ਬੋਲ ਰਹੀ ਹੈ ਕੇਜਰੀਵਾਲ ਉਹੀ ਹੈ ਜਿਹੜਾ ਕਹਿੰਦਾ ਸੀ ਜੀ ਮੈਂ ਤਾਂ 20 20000 ਕਰੋੜ ਰੁਪਏ ਹਰ ਸਾਲ ਖਜ਼ਾਨੇ ਜਮਾ ਕਰਾਇਆ ਕਰੂ ਪੰਜਾਬ ਦੇ 250 ਕਰੋੜ ਤੋਂ ਜ਼ਿਆਦਾ ਸਾਲ ਦੀ ਆਂਦੇ ਨੇ ਉਹਦੇ ਤੇ ਉੱਤੇ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਫੇਲ ਹੋ ਚੁੱਕੇ ਨੇ ਮੇਰੇ ਵੀਰੋ ਸਿੱਖਿਆ ਕ੍ਰਾਂਤੀ ਅਸਲ ਚ ਕਹਾਣੀ ਕੀ ਸੀ ਕਿ ਹੁਣ ਬਹੁਤ ਟਰੋਲ ਹੋ ਰਿਹਾ ਸੀਗਾ ਆਮ ਆਦਮੀ ਪਾਰਟੀ ਦਾ ਜਿਹੜਾ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਜਿਹੜੇ ਇਹਨਾਂ ਨੇ ਬਾਥੂਮਾਂ ਦੇ ਨਹੀਂ ਪੱਥਰ ਲਿੱਤੇ ਬਹੁਤ ਸਾਰੇ ਲੋਕਾਂ ਨੇ ਪੋਸਟਰ ਬਣਾ ਕੇ ਲਿਖਤਾ ਭਗਵੰਤ ਪਾਤਸ਼ਾਹ ਦੀਆਂ ਫੋਟੋ ਆਕੜ ਕੇ ਖੜਾ ਬੈਠਾ ਟਾਇਲਟ ਕਿੰਗ ਤਾਂ ਇਹਨਾਂ ਦੀ ਬਹੁਤ ਜ਼ਿਆਦਾ ਕੀ ਕਹਿੰਦੇ ਹੁੰਦੇ ਕਿ ਫਿਜਾਲਤ ਹੋ ਰਹੀ ਸੀ ਜਾਂ ਇਹਨਾਂ ਦੀ ਬਦਨਾਮੀ ਹੋ ਰਹੀ ਸੀ ਇੱਕ ਇੱਕ ਸਕੂਲ ਵਿੱਚ 5-5 ਨੀ ਪੱਥਰ ਦੀਵਾਰ ਦਾ ਬਾਉਂਡਰੀ ਵਾਲ ਦਾ ਅਲੱਗ ਨੀ ਪੱਥਰ ਇੱਕ ਕਮਰੇ ਦਾ ਅਲੱਗ ਨੀ ਪੱਥਰ ਬਾਥਰੂਮ ਦਾ ਅਲੱਗ ਨੀ ਪੱਥਰ ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਜਦੋਂ ਸਰਕਾਰ ਟੋਟਲ ਘਿਰ ਗਈ ਤੇ ਲੋਕਾਂ ਨੇ ਸੋਸ਼ਲ ਮੀਡੀਆ ਤੇ ਜਲੂਸ ਕੱਢਣਾ ਸ਼ੁਰੂ ਕਰਤਾ ਇਹਨਾਂ ਨੇ ਲੋਕਾਂ ਦਾ ਧਿਆਨ ਭਟਕਾਉਣ ਲਈ ਨੌਨ ਇਸ਼ੂਜ਼ ਦੇ ਉੱਤੇ ਜਿਹੜਾ ਕੱਲ ਬਾਜਵੇਂ ਤੇ ਬੈਠ ਕੇ ਭਗਵੰਤ ਮਾਨ ਨੇ ਅਟੈਕ ਕੀਤਾ ਇਹ ਅਸਲ ਵਿੱਚ ਜਿਹੜੇ ਵਾਈਟਲ ਬਰਨਿੰਗ ਇਸ਼ੂਜ਼ ਨੇ ਕਿਸਾਨਾਂ ਦਾ ਅੰਦੋਲਨ ਉਹਨਾਂ ਦੀਆਂ ਟਰਾਲੀਆਂ ਅੱਜ ਤਾਈਂ ਨਹੀਂ ਲੱਭ ਰੀਆਂ ਇਹਨਾਂ ਦਾ ਨਾਮ ਪਿਆ ਹੋਇਆ ਟਰਾਲੀ ਚੋਰ ਉਹਦੇ ਤੇ ਵੀ ਟਰੋਲ ਹੋਏ ਨੇ ਟਰਾਲੀ ਚੋਰੀ ਤੋਂ ਬਚਣ ਲਈ ਆ ਬਾਥਰੂਮ ਕਿੰਗ ਬਣਨ ਤੋਂ ਬਚਣ ਲਈ ਬੇਅਦਬੀਆਂ ਤੋਂ ਬਿਲਕੁਲ ਫੇਲ ਹੋਣ ਤੇ ਨਸ਼ੇ ਦਾ ਬੁਲਡੋਜ਼ਰ ਪੋਲਿਟਿਕਸ ਜਿਹੜੀਆਂ ਉਹਨਾਂ ਦੀ ਫੂਕ ਨਿਕਲ ਗਈ ਜਦੋਂ ਦੀ ਉਹ ਪੁਲਿਸ ਵਾਲੀ ਫੜੀ ਗਈ ਆ ਇੱਕ ਸਬ ਇੰਸਪੈਕਟਰ ਦਾ ਤਰਨ ਤਰਨ ਵਿੱਚ ਸ਼ਰਿਆਂ ਬਦਮਾਸ਼ਾਂ ਵੱਲੋਂ ਛਾੜੂ پارٹی ਦੇ ਲੋਕਾਂ ਵੱਲੋਂ ਕਤਲ ਕੀਤਾ ਜਾਣਾ ਇਹਨਾਂ ਦਾ ਇੱਕ ਸਰਪੰਚ ਹੈ ਪਟਿਆਲੇ ਜ਼ਿਲ੍ਹੇ ਦਾ ਉਹਦੇ ਕੋ ਪਤਾ ਨਹੀਂ ਕਿੰਨੇ ਵੱਡੇ ਪੱਧਰ ਤੋਂ ਤੇ ਡਰੱਗਸ ਪ੍ਰਾਂਤ ਹੋਏ ਜਦੋਂ ਇਹ ਸਾਰੀਆਂ ਗੱਲਾਂ ਨੂੰ ਛਕੋਣਾ ਤੇ ਮਿਸਲੀਡ ਕਰਨਾ ਲੋਕਾਂ ਨੂੰ ਕਿ ਹੁਣ 4 ਦਿਨ ਬਾਜਵੇ ਤੇ ਹੀ ਬਹਿਸ ਹੁੰਦੀ ਰਹੂਗੀ ਬਾਜਵੇ ਦੇ ਉੱਤੇ ਹੀ ਗੱਲਾਂ ਚੱਲਦੀਆਂ ਰਹਿਣਗੀਆਂ ਟੀਵੀ ਚੈਨਲਸ ਕਿਉਂਕਿ ਸਾਰਾ ਮੀਡੀਆ ਮਾਫ ਕਰਨਾ 90% মিডিਆ ਜਿਹੜਾ ਸਟੈਬਲਿਸ਼ਡ মিডিਆ ਹੈ ਪ੍ਰਿੰਟ ਜਾਂ ਇਲੈਕਟ੍ਰੋਨਿਕ ਉਹ ਸਾਰਾ ਇਹਨਾਂ ਦੇ ਪ੍ਰਭਾਵ ਥੱਲੇ ਆ ਹੁਣ ਇਹਨਾਂ ਨੇ ਇੱਕ ਲਾਈਨ ਦਿੱਤੀ ਉਹਨਾਂ ਨੂੰ ਕਿ ਬਾਜਵੇ ਨੇ ਬੰਬਾਂ ਦੇ ਬਾਰੇ ਝੂਠ ਬੋਲਿਆ ਇਹ دہشت ਫਲਾ ਰਿਹਾ ਹੈ ਤਾਂ ਹੁਣ ਸਾਰੇ ਟੀਵੀ ਚੈਨਲ ਉਦਣ ਦੇ ਕੱਲ ਪਰਸੋਂ ਦੇ ਬਹਿਸ ਕਰਾ ਰਹੇ ਨੇ ਉਹਦੇ ਤੇ ਡਿਬੇਟ ਕਰਾ ਰਹੇ ਨੇ ਕਿਉਂਕਿ ਅਸਲੀ ਮੁੱਦੇ ਛੁਪਾਉਣੇ ਨੇ ਅੱਜ ਪੰਜਾਬ ਦੇ ਵਿੱਚ ਲਗਭਗ 4 ਲੱਖ ਕਰੋੜ ਦਾ ਕਰਜ਼ਾ ਚੜ ਚੁੱਕਾ ਵਾ ਮੇਰੇ ਵੀਰੋ 4 ਲੱਖ ਕਰੋੜ ਦਾ ਮਗਲੀਆਂ ਪਾਰਟੀਆਂ ਨੂੰ ਗਾਲਾਂ ਕੱਢਦੇ ਸੋ ਉਹਨਾਂ ਨੇ 30 ਸਾਲਾਂ ਚ 92 ਤੋਂ ਲੈ ਕੇ 22 ਤੱਕ 3 ਲੱਖ ਕਰੋੜ ਦਾ ਕਰਜ਼ਾ ਚਾੜਿਆ ਇਹਨਾਂ ਆ ਜਿਹੜੇ ਖੋਤੀ ਫਰਜ਼ੀ ਇਨਕਲਾਬੀ ਨੇ ਇਹਨਾਂ ਨੇ 3 ਸਾਲਾਂ ਚ 1 ਲੱਖ ਕਰੋੜ ਰੁਪਏ ਦਾ ਕਰਜ਼ਾ ਚਾੜਿਆ ਮਤਲਬ ਕਿ ਨਾਰਮਲ ਕੋਰਸ ਵਿੱਚ 10 ਸਾਲਾਂ ਚ 1 ਲੱਖ ਕਰੋੜ ਦਾ ਕਰਜ਼ਾ ਚੜਦਾ ਸੀ ਇਹਨਾਂ ਨੇ 3 ਸਾਲਾਂ ਵਿੱਚ ਕਰਜ਼ਾ ਚਾੜ ਕੇ ਸਾਡੇ ਪੰਜਾਬ ਨੂੰ ਤਬਾਹ ਕਰ ਦਿੱਤਾ ਵਾ ਅਸੀਂ ਕਹਿੰਦੇ ਕਿ ਪਾਕਿਸਤਾਨ ਨਾਲ ਬਾਰਡਰ ਖੁੱਲਣਾ ਚਾਹੀਦਾ ਥੀਜ਼ ਆਰ ਵਾਈਟਲ ਇੰਪੋਰਟੈਂਟ ਇਸ਼ੂਜ਼ ਕਿ ਸਾਡਾ ਸਾਡੀ ਇੰਡਸਟਰੀ ਔਰ ਸਾਡਾ ਐਗਰੀਕਲਚਰ ਕਿਉਂਕਿ ਪੰਜਾਬ ਲੈਂਡਲੌਕ ਸਟੇਟ ਆ ਪੰਜਾਬ ਦੇ ਕੋਲ ਕੋਈ ਬੰਦਰਗਾਹ ਨਹੀਂ ਹੈ ਅਸੀਂ ਕਹਿੰਨੇ ਕਿ ਉਧਰ ਵਪਾਰ ਖੁਲਣਾ ਚਾਹੀਦਾ ਭਗਵੰਤਪານ ਕਹਿੰਦਾ ਨਹੀਂ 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 ਪਾਕਿਸਤਾਨ ਨਾਲ ਬਾਰਡਰ ਨਹੀਂ ਖੁਲਣਾ ਚਾਹੀਦਾ ਜੋ ਭਾਜਪਾ ਕਹਿੰਦੀ ਹੈ ਔਰ ਜੋ ਭਾਜਪਾ ਨੇ ਕਹਿ ਕੇ ਕਿਸਾਨਾਂ ਦਾ ਅੰਦੋਲਨ ਖਦੇੜਿਆ ਇਹਨਾਂ ਨੂੰ ਪਤਾ ਲੱਗ ਗਿਆ ਕਿ ਭਾਜਪਾ ਔਰ ਆਮ ਆਦਮੀ ਪਾਰਟੀ ਦੀ ਜਿਹੜੀ ਮਿਲੀਭੁਗਤ ਸੀ ਉਹ ਜਗ੍ਹਾ ਜ਼ਾਹਰ ਹੋ ਚੁੱਕੀ ਲੋਕਾਂ ਦੀ ਕਚਹਿਰੀ ਵਿੱਚ ਐਨਐਸਏ ਲਾ ਕੇ ਸਾਡੇ ਆ ਨੌਜਵਾਨਾਂ ਨੂੰ ਭੇਜਿਆ ਬਾਹਰ ਇਹ ਗੱਲ ਵੀ ਉੱਥੇ ਲੋਕ ਸਭਾ ਵਿੱਚ ਹੋਮ ਮਿਨਿਸਟਰ ਵਾਮਾ ਸਾਡੀ ਸਰਕਾਰ ਨਹੀਂ ਲੇਕਿਨ ਅਸੀਂ ਉਥੋਂ ਬੰਦੇ ਚੱਕ ਕੇ ਦਿਬਰੂਗੜ ਜੇਲ੍ਹ ਭੇਜ ਸਕਦੇ ਆ ਉਹ ਵੀ ਪਤਾ ਲੱਗ ਗਿਆ ਕਿ ਭਗਵੰਤ ਮਾਨ ਨੇ ਉਥੋਂ ਉੱਤੇ ਇਸ਼ਾਰੇ ਨਾਲ ਕੀਤਾ ਵਸੋ ਸਾਰੀਆਂ ਆਪਣੀਆਂ ਅ ਨਾਕਾਮੀਆਂ ਕੰਪਲੀਟ ਇਨਕੰਪੀਟੈਂਸ ਅਟਰ ਫੇਲਿਅਰਸ ਆਫ ਹਿਸ ਗਵਰਨਮੈਂਟ ਭਗਵੰਤ ਮਾਨ ਨੇ ਕਿਆ ਇਹਨੂੰ ਮੁੱਦਾ ਹੀ ਡਵਰਟ ਕਰ ਦਿਆ ਬਾਜਵਾ ਲੇ ਜੀ ਐਦਾ ਡਰਨ ਵਾਲੇ ਨਹੀਂ ਕਿ ਨਾ ਪ੍ਰਤਾਪ ਸਿੰਘ ਬਾਜਵਾ ਡਰੇ ਨਾ ਕੋਈ ਹੋਰ ਆਪੋਜੀਸ਼ਨ ਦਾ ਕੱਲਾ ਬਾਜਵਾ ਨਹੀਂ ਕੋਈ ਵੀ ਪਾਰਟੀ ਦਾ ਲੀਡਰ ਇਦਾਂ ਦੀ ਗਿੱਦੜ ਭੁੱਕੀਆਂ ਤੋਂ ਡਰਦਾ ਨਹੀਂਗਾ ਅਸੀਂ ਚੱਲੇ ਆ ਸਾਡੀ ਇੱਕ ਇੰਪੋਰਟੈਂਟ ਮੀਟਿੰਗ ਰੱਖੀ ਆ ਕਾਂਗਰਸ ਭਵਨ ਚੰਡੀਗੜ੍ਹ ਵਿੱਚ ਸਾਰੀ ਪੰਜਾਬ ਦੇ ਜਿਹੜੇ ਸਰਕਰਡ ਲੋਕ ਨੇ ਆਉਣਗੇ ਆਪਣੇ ਲੀਡਰ ਦੇ ਨਾਲ ਆਪਣੀ ਪਾਰਟੀ ਨਾਲ ਅਸੀਂ ਖੜਾਂਗੇ ਔਰ ਦੱਬ ਕੇ ਅਸੀਂ ਇਸ ਗੱਲ ਦਾ ਵਿਰੋਧ ਕਰਾਂਗੇ ਔਰ ਜਿਹੜਾ ਇਹਨਾਂ ਨੇ ਬੁਲਾਇਆ ਹੈ 2 ਵਜੇ ਉੱਥੇ ਇੱਕ ਫਰਜ਼ੀ ਰੁੱਕਾ ਦੇ ਕੇ ਉਹਦੇ ਸਾਹਮਣੇ ਖੜ ਕੇ ਅੱਖ ਚ ਅੱਖ ਪਾ ਕੇ ਸਾਡੀ ਪਾਰਟੀ ਜਿਹੜੀ ਅੱਜ ਉੱਥੇ ਉਹਨਾਂ ਨਾਲ ਗੱਲ ਕਰਕੇ ਟੁਕਮਾ ਜਵਾਬ ਦੇਵੇ ਲੇਕਿਨ ਬਹੁਤ ਨੀਚੜ ਕੇ ਤੇ ਅਖੀਰ 'ਚ ਮੈਂ ਕਹਿਣਾ ਚਾਹੁੰਨਾ ਕਿ ਅੱਜ ਪੰਜਾਬ ਵਿੱਚ ਬੋਲਣਾ ਵੀ ਮਨਾਵਾ ਮਤਲਬ ਇਹਦਾ ਮਤਲਬ ਅਸੀਂ ਆਪਣੇ ਮੂੰਹਾਂ ਤੇ ਪੱਟੀਆਂ ਬੰਨ ਕੇ ਆਪਣੇ ਘਰਾਂ ਵਿੱਚ ਲੁੱਕ ਕੇ ਬੈਠ ਜੀਏ ਤੇ ਪੰਜਾਬ ਦੇ ਲੋਕਾਂ ਦੇ ਮੁੱਦਿਆਂ ਬਾਰੇ ਗੱਲ ਨਾ ਕਰੀਏ ਇਹ ਮੈਸੇਜ ਮੇਰੇ ਵੀਰੋ ਭੈਣੋ ਬਜ਼ੁਰਗੋ ਪੰਜਾਬੀਓ ਐਨ ਆਰ ਆਈਸ ਤੁਹਾਨੂੰ ਦੇਣਾ ਚਾਹੁੰਦਾ ਭਗਵੰਤਪਾਣ ਡੰਡੇ ਦੇ ਸਿਰ ਤੇ ਰਾਜ ਇਸੇ ਨੂੰ ਤਾਨਾਸ਼ਾਹੀ ਕਹਿੰਦੇ ਨੇ ਇਸੇ ਨੂੰ ਹੀ ਅਥੋਰਿਟੇਰੀਅਨ ਰਾਜ ਕਹਿੰਦੇ ਨੇ ਇਸੇ ਨੂੰ ਹੀ ਪੁਲਿਸ ਸਟੇਟ ਕਿਹਾ ਜਾਂਦਾ ਜੋ ਅੱਜ ਭਗਵੰਤਪਾਣ ਨੇ ਕੀਤਾ ਅਗਰ ਮੇਰੇ ਇਸ਼ੂਸ ਠੀਕ ਲੱਗੇ ਨਾ ਤਾਂ ਇਸ ਨੂੰ ਕਾਈਂਡਲੀ ਸ਼ੇਅਰ ਕਰਨਾ ਮੇਰੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਔਰ ਮੈਂ ਇਸ ਬੋਗਸ ਬੱਚੇ ਨੂੰ ਬਹੁਤ ਸਖਤ ਸ਼ਬਦਾਂ ਚ ਇਹਦੀ ਨਿੰਦਿਆ ਕਰਦਾ ਔਰ ਅਗਰ ਕੋਈ ਸਰਕਾਰ ਨਾਮ ਦੀ ਮਾੜੀ-ਮੋਟੀ ਕੋਈ ਗੱਲ ਬਚੀ ਆ ਕਿਸੇ ਦੇ ਜ਼ਿਹਨ ਵਿੱਚ ਜਿਹੜੇ ਬਦਲਾਅ-ਬਦਲਾਅ ਕਰਦੇ ਸੀਗੇ ਤਾਂ ਉਹਨਾਂ ਨੂੰ ਅੱਜ ਇਹ ਮੁਕਦਮਾ ਝੂਠਾ ਵਾਪਸ ਲੈਣਾ ਚਾਹੀਦਾ ਮੇਰੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ